ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਨ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਸਮੇਂ ਗੁਰੂ ਗੋਬਿੰਦ ਸਿੰਘ ਜੀ ਨੇ ਦੇਸ਼ ਦੇ ਸਾਰੇ ਸਿੱਖਾਂ ਨੂੰ ਭਾਰੀ ਗਿਣਤੀ ਵਿੱਚ ਅਨੰਦਪੁਰ ਸਾਹਿਬ ਪੁੱਜਣ ਦੇ ਲਈ ਹੁਕਮਨਾਮੇ ਭੇਜੇ। ਇਹ ਇਕੱਠ ਤਾਂ ਗੁਰੂ ਜੀ ਨੇ ਖਾਲਸਾ ਪੰਥ ਸਾਜਣ ਲਈ ਬੁਲਾਇਆ ਸੀ, ਪਰ ਆਮ ਤੌਰ ਤੇ ਇਹ ਮਸ਼ਹੂਰ ਹੋ ਗਿਆ ਕਿ ਗੁਰੂ ਜੀ ਇੱਕ ਬਹੁਤ ਵੱਡਾ ਯੱਗ ਕਰਵਾ ਰਹੇ ਹਨ। ਹਿੰਦੂਆਂ ਵਿੱਚ ਯੱਗ ਬਾਹਮਣਾਂ ਦੀ ਅਗਵਾਈ ਹੇਠ ਹੁੰਦੇ ਹਨ ਅਤੇ ਬਾਹਮਣਾਂ ਨੂੰ ਚੰਗਾ ਧਨ ਮਾਲ ਵੀ ਮਿਲ ਜਾਂਦਾ ਹੈ। ਬਾਹਮਣਾਂ ਨੂੰ ਜਦੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵੱਡੇ ਇਕੱਠ ਦੀਆਂ ਖਬਰਾਂ ਮਿਲੀਆਂ ਤਾਂ ਬਾਹਮਣ ਬਿਨਾਂ ਬੁਲਾਏ ਭਾਰੀ ਗਿਣਤੀ ਵਿੱਚ ਇਸ ਯੱਗ ਵਿੱਚ ਵਧੀਆ ਭੋਜਨ ਅਤੇ ਧਨ ਮਾਲ ਪ੍ਰਾਪਤ ਕਰਨ ਦੇ ਲਈ ਵਿਸਾਖੀ ਤੋਂ ਇੱਕ ਦਿਨ ਪਹਿਲਾਂ ਹੀ ਅਨੰਦਪੁਰ ਸਾਹਿਬ ਪੁੱਜ ਗਏ। ਜਦੋਂ ਗੁਰੂ ਦਰਬਾਰ ਵਿੱਚ ਬਾਹਮਣਾਂ ਦੀ ਕੋਈ ਪੁੱਛਗਿੱਛ ਨਾ ਹੋਈ ਤਾਂ ਬਾਹਮਣਾਂ ਨੇ ਗੁਰੂ ਜੀ ਦੇ ਅੱਗੇ ਰੋਸ ਪ੍ਰਗਟ ਕੀਤਾ ਕਿ ਤੁਸੀਂ ਇੱਕ ਤਾਂ ਸਾਨੂੰ ਯੱਗ ਵਿੱਚ ਆਉਣ ਲਈ ਸੱਦਾ ਨਹੀਂ ਭੇਜਿਆ ਅਤੇ ਦੂਜੇ ਤੁਸੀਂ ਸਾਨੂੰ ਲੰਗਰ ਸਭ ਤੋਂ ਪਹਿਲੇ ਨਹੀਂ ਛਕਾਇਆ ਅਤੇ ਨਾ ਹੀ ਤੁਸੀਂ ਸਾਡਾ ਕੋਈ ਆਦਰ ਮਾਨ ਕੀਤਾ ਹੈ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਹੱਸ ਕੇ ਬਾਹਮਣਾਂ ਨੂੰ ਕਿਹਾ, ਸਾਨੂੰ ਤੁਹਾਨੂੰ ਬੁਲਾਉਣ ਦਾ ਚੇਤਾ ਹੀ ਨਹੀਂ ਰਿਹਾ। ਬਾਹਮਣ ਫੇਰ ਵੀ ਸਭ ਤੋਂ ਪਹਿਲਾਂ ਭੋਜਨ ਕਰਨ ਦਾ ਆਪਣਾ ਹੱਕ ਜਤਾਉਂਦੇ ਰਹੇ। ਅਖੀਰ ਗੁਰੂ ਜੀ ਨੇ ਬਾਹਮਣਾਂ ਨੂੰ ਕਿਹਾ, ਸੇਵਾ ਉਹਨਾਂ ਦੀ ਹੁੰਦੀ ਹੈ ਜਿਨ੍ਹਾਂ ਨੇ ਆਪਣਾ ਆਪਾ ਕੁਰਬਾਨ ਕੀਤਾ ਹੋਵੇ। ਆਪਣੇ ਆਪ ਨੂੰ ਉੱਚੀ ਜਾਤੀ ਦਾ ਮੰਨ ਕੇ ਤੁਸੀਂ ਕਰੋੜਾਂ ਬੰਦਿਆਂ ਨੂੰ ਸ਼ੂਦਰ ਆਖ ਆਖ ਕੇ ਪੈਰਾਂ ਹੇਠ ਲਤਾੜਿਆ ਹੈ। ਉਹਨਾਂ ਤੋਂ ਨੀਵੇਂ ਤੋਂ ਨੀਵੇਂ ਕੰਮ ਕਰਵਾ ਕੇ ਉਹਨਾਂ ਨੂੰ ਨੀਚ ਅਤੇ ਸ਼ੂਦਰ ਕਹਿ ਕੇ ਦੁਰਕਾਰਿਆ ਹੈ। ਤੁਸੀਂ ਜਿਨ੍ਹਾਂ ਨੂੰ ਨੀਵੇਂ ਕਹਿੰਦੇ ਹੋ, ਅਸੀਂ ਉਹਨਾਂ ਚੋਂ ਹੀ ਰਾਜੇ ਪੈਦਾ ਕਰਨੇ ਹਨ। ਬਾਹਮਣ ਵੀ ਆਪਣੀ ਹੇਠੀ ਕਰਵਾ ਕੇ ਚੁੱਪ ਬੈਠਣ ਵਾਲੇ ਨਹੀਂ ਸਨ। ਆਪ ਤਾਂ ਉਹ ਕੁਝ ਕਰ ਨਹੀਂ ਸੀ ਸਕਦੇ। ਦੁਸ਼ਮਣ ਤੇ ਵਾਰ ਕਰਨ ਦੇ ਲਈ ਬਾਹਮਣਾਂ ਨੇ ਪਹਾੜੀ ਰਾਜਿਆਂ ਨੂੰ ਸਿੱਖਾਂ ਦੇ ਖਿਲਾਫ ਭੜਕਾਉਣਾ ਸ਼ੁਰੂ ਕਰ ਦਿੱਤਾ ਕਿ ਗੁਰੂ ਗੋਬਿੰਦ ਸਿੰਘ ਜੀ ਤਾਂ ਸਾਰੀਆਂ ਜਾਤਾਂ ਦੇ ਲੋਕਾਂ ਨੂੰ ਇੱਕੋ ਬਾਟੇ 'ਚੋਂ ਅੰਮ੍ਰਿਤ ਛਕਾ ਕੇ ਸ਼ੂਦਰਾਂ ਨੂੰ ਯੋਧੇ ਬਣਾ ਰਹੇ ਹਨ। ਪਹਾੜੀ ਰਾਜੇ ਗੁਰੂ ਜੀ ਦੇ ਨਾਲ ਈਰਖਾ ਕਰਨ ਲੱਗ ਗਏ ਅਤੇ ਆਪਣਾ ਵੈਰੀ ਸਮਝਣ ਲੱਗ ਗਏ। ਅੱਗੇ ਜਾ ਕੇ ਇਹੀ ਪਹਾੜੀ ਰਾਜੇ ਮੁਗਲਾਂ ਦੇ ਨਾਲ ਰਲ ਕੇ ਅਨੰਦਪੁਰ ਸਾਹਿਬ ਦੇ ਉੱਤੇ ਹਮਲੇ ਕਰਨ ਲੱਗ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।